ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਜੀ ਸਾਰਿਆਂ ਦਾ? ਉਮੀਦ ਕਰਦਾ ਕਿ ਤੁਸੀਂ ਸਾਰੇ ਘੈਂਟ ਹੋਵੋਗੇ ਤੇ ਆਪਾਂ ਵੀ ਬੜੇ ਘੈਂਟ ਆ। ਮਤਲਬ ਵੀ ਮਿੱਤਰੋ, ਕਹਿੰਦੇ ਚੱਲੇ ਅੱਜ ਕਿਤੇ ਘੁੰਮਣ ਫਿਰਨ। ਘੁੰਮਣ ਫਿਰਨ ਨਹੀਂ, ਟਰੈਕਟਰ ਲੈ ਕੇ ਜਾਣਾ ਗੁਰਦੀਪ ਨੇ ਧਰਮਪੁਰ ਨੂੰ। ਤੇ ਅੱਜ ਹੈਗੀ 15 ਤਰੀਕ ਤੇ ਜਾਣਾ ਧਰਮਪੁਰ। ਪਹਿਲਾਂ ਹੈਗਾ ਇੱਕ ਕੰਮ ਹੁਸ਼ਿਆਰਪੁਰ, ਉਹ ਕਰਨਾ। ਉਹ ਕਰਦੇ ਕਰਦੇ ਉਹਨਾਂ ਨੇ ਆ ਜਾਣਾ ਹਰਿਆਣੇ ਤੇ ਫਿਰ ਉਹਨਾਂ ਨਾਲ ਉੱਥੋਂ ਚੱਲਾਂਗੇ। ਚਲੋ ਰੈਡੀ ਸਟੈਡੀ ਹੋਈਏ ਤੇ ਪਹਿਲਾਂ ਨਹਾ ਧੋ ਲੈਂਦੇ ਹਾਂ, ਜੇ ਹੁਸ਼ਿਆਰਪੁਰ ਜਾ ਕੇ ਕੰਮ ਕਾਰ ਨਿਬੇੜੀਏ ਤਾਂ ਫਿਰ ਚੱਲਦੇ ਹਾਂ ਧਰਮਪੁਰ ਨੂੰ। ਮਿਲਦੇ ਤੁਹਾਨੂੰ ਅੱਗੇ ਅੱਗੇ। ਮਿੱਤਰੋ, ਚੱਲੇ ਕਹਿੰਦੇ ਉੱਥੇ ਜਾ ਖੜਦੇ ਹਾਂ ਪੁਲ 'ਤੇ ਤੇ ਉੱਧਰੋਂ ਆਉਂਦੇ ਉਹ ਟਰੈਕਟਰ ਲੈ ਕੇ ਤਾਂ ਫਿਰ ਚੱਲਦੇ ਹਾਂ।
ਉਹਨੇ ਰਿਸਕ ਨਹੀਂ ਲਿਆ। ਲਾਸਟ ਵਾਲੇ ਲੋ ਹੈਗਾ ਆ, ਲੋ ਹੈਗਾ ਹਲੇ ਨੂੰ।
ਨਹੀਂ ਚੜ ਜਾਣਾ।
ਚੜ ਜਾਣਾ ਯਾਰ।
ਖਾਲੀ ਟਰੈਕਟਰ ਹੋ ਗਿਆ।
ਖਾਲੀ ਹੋ ਗਿਆ ਤੇ ਚੜਨਾ ਹਲੇ। ਗੇਅਰ ਲਾ ਦੇ ਭਾਵੇਂ ਹੋਰ ਵੱਡਾ।
ਚੌਥਾ ਲਾ ਦੇ।
ਲਓ ਜੀ, ਪਹੁੰਚ ਗਏ। ਓਏ ਤੋਰ ਲਾ ਓਏ, ਮੋਹਰੇ ਖੜੀ ਕਰੀ ਜਾਂਦਾ ਬਾਰ-ਬਾਰ।
ਪਿੱਛੇ ਨੂੰ ਹੋਈ ਜਾਂਦਾ ਓਏ। ਲਓ ਜੀ, ਮੱਥਾ ਮੁੱਥਾ ਟੇਕ ਲਿਆ ਤੇ ਚੱਲਦੇ ਗੇੜਾ ਕੱਢਣ ਥੱਲੇ। ਉਹ ਜਾਂਦੇ ਉੱਥੇ ਥੱਲੇ।
ਓਏ ਸਾਨੂੰ ਮਿੱਠਾ ਕੱਦੂ ਖਿਲਾਉਣਾ।
ਮਿੱਠਾ ਨਹੀਂ ਹੁੰਦਾ ਸਾਲਿਆ ਇਹ। ਲੋ ਵੀ ਮਿੱਤਰੋ, ਕਹਿੰਦੇ ਮੀਂਹ ਮੂੰਹ ਆ ਗਿਆ ਸੀ, ਮੱਥਾ ਮੁੱਥਾ ਟੇਕ ਲਿਆ ਤੇ ਹੁਣ ਲੱਗ ਪਿਆ ਮੀਂਹ। ਤੇ ਮੈਂ ਲੜਾ ਕੇ ਤਾਂ ਫਟਾਫਟ ਤਰਪਾਲ ਪਾ ਲਈ ਡਬਲ ਕਰਕੇ, ਇੱਕ ਇਹ ਪਾਤੀ, ਦੋ ਮਤਲਬ ਦੋ ਤਰਪਾਲਾਂ ਡਬਲ ਕਰਕੇ ਪਾ ਲਈਆਂ। ਰੱਸਾ ਰੁੱਸਾ ਪਾ ਦਈਏ, ਪਾਤੇ ਰਸਤੇ। ਸਾਡੇ ਬੰਦੇ ਵਿੱਚ ਹੀ। ਓਏ ਕੀ ਕਰਦੇ, ਕੀ ਕਰਦੇ ਓਏ? ਓ ਯਾਰ ਪਹਿਲਾਂ ਰੱਸਾ ਪਾ ਲਓ ਪਿਛਲਾ।
ਗੱਦੇ ਕੇ ਚੱਕਣੇ ਆ।
ਅੱਜ ਸੈਨ ਬੈਠੂ ਗੁਣ ਤੇਰਾ ਤੇ ਹੈ, ਕਲਾਕਾਰ ਜਿਤਨੇ तुमको मनाते हैं। ਰਾਮ ਸੰਤੋਖੀ ਬਾਗਾਂ 'ਚ ਰਹਿੰਦੀਆਂ ਮੇਰੀਆਂ ਕਾਲੀਆਂ ਕੋਲਾਂ, ਬਾਗਾਂ 'ਚ ਰਹਿੰਦੀਆਂ ਮੇਰੀਆਂ ਕਾਲੀਆਂ ਕੋਲਾਂ, ਮੰਦਰਾਂ 'ਚ ਰਹਿੰਦੇ ਮੇਰੇ ਮੋਰ। ਮਾਦਰ ਕਾਂਗੜੇ ਤੇ ਇੰਦਰ ਵਰਸੇ ਜੋਰ ਜੋਰ, ਮਾਦਰ ਕਾਂਗੜੇ ਤੇ ਇੰਦਰ ਵਰਸੇ ਜੋਰ ਜੋਰ, ਮਾਦਰ ਕਾਂਗੜੇ ਤੇ ਇੰਦਰ ਵਰਸੇ ਜੋਰ ਜੋਰ। ਜੈ ਜੈ ਮਈਆ, ਜੈ ਜੈ ਮਈਆ, ਇੱਕ ਦਰਿਆ ਮਾਂਗ। ਜੈ ਜੈ ਮਈਆ, ਜੈ ਜੈ ਮਈਆ, ਹਰ ਦਿਲ ਕਰਾਂਗਾ ਤੇ ਮੇਰਾ ਮੱਖਣ ਵਾਲਾ, ਸ਼ਾਮ ਤੇ ਮੇਰਾ ਮੱਖਣ ਵਾਲਾ, ਸ਼ਾਮ ਤੇ ਮੇਰਾ ਮੱਖਣ ਵਾਲਾ। ਬੜੀ ਮੈਂ ਮਿਸ਼ਰੀ ਲੈ ਕੇ ਆ ਗਈਆਂ, ਨੀ ਮੈਂ ਮਿਸ਼ਰੀ ਲੈ ਕੇ ਆ ਗਈਆਂ, ਨੀ ਮੈਂ ਝਾਂਜਰ ਖਵਾਈਆਂ, ਲੱਖੋ ਲੱਖੋ ਨੀ ਸਹੇਲੀਓ, ਨੀ ਮੈਂ ਝਾਂਜਰ ਖਵਾਈਆਂ, ਰਾਤਾਂ ਹੋ ਗਈਆਂ ਚਾਨਣੀਆਂ, ਰਾਤਾਂ ਹੋ ਗਈਆਂ ਚਾਨਣੀਆਂ, ਰਾਤਾਂ ਹੋ ਗਈਆਂ ਚਾਨਣੀਆਂ, ਰਾਤਾਂ ਹੋ ਨਾਥ ਨੂੰ ਰੱਖ ਲੈ ਮਾਂ। ਖੇਲਿਆ ਕਰੂੰਗਾ, ਗੋਲ ਤੇਰੀ ਦੇ ਵਿੱਚ ਖੇਲਿਆ ਕਰੂੰਗਾ।
ਉਹ ਮੇਰੇ ਬਾਬੇ ਸੱਚ ਮੈਂ ਤਾਂ ਕਿੱਥੇ ਤੇਰਾ ਮੇਰੇ ਬਾਬੇ, ਉਹ ਮੇਰੇ ਜੋਗੀ ਸੱਚ ਮੈਂ ਤਾਂ ਕਿੱਥੇ ਵਸਿਆ ਮੇਰੇ ਬਾਬੇ, ਉਹ ਮੇਰੇ ਬਾਬੇ ਸੱਚ ਮੈਂ ਤਾਂ ਕਿੱਥੇ ਵਸਿਆ ਮੇਰੇ ਗੋਗੀ ਮੈਂ ਤਾਂ ਕਿੱਥੇ ਵਸਿਆ। ਉਹ ਲੈਣਾ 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 ਹੋ ਗਈਆਂ ਕਿੱਥੇ ਕਿੱਥੇ ਵਸਿਆ।
ਚਰਨ ਗੰਗਾ ਦੀ ਧਾਰ ਆਰਤੀ, ਮਾਈਏ ਤੇਰਾ ਦਰ ਛੋੜਿਆ ਨਾ ਜਾ। ਨੌ।
ਲੋ ਮਿੱਤਰੋ, ਤੇ ਵਾਪਸੀ ਚਾਲੇ। ਲੋ ਵੀ ਮਿੱਤਰੋ, ਮੰਦਰ ਪਹੁੰਚ ਗਏ ਦੂਜੇ ਤੇ ਚੜਾਈ
ਹੱਥ ਖੜੇ ਵਾਲੇ, ਹੱਥ ਖੜੇ ਵਾਲੇ, ਹੱਥ ਸਾਰਿਆਂ ਦੇ ਖੜੇ ਆ।
ਆ ਬਸ, ਜਿੰਨੇ ਨਾਲ ਸਾਡੇ ਤੁਰੇ ਸਾਰੇ ਪਿੱਛੇ ਰਹਿ ਗਏ, ਪਿੱਛੇ ਕੋਈ ਨਹੀਂ, ਅਸੀਂ ਇਕੱਲੇ ਹੀ ਅੱਗੇ। ਉਹ ਜਿਹੜੇ ਹੈਗੇ ਆ ਉਹ ਵੱਖਰੇ ਪਹਿਲਾਂ ਦੇ ਤੁਰੇ ਆ, ਇਹ ਵੀ ਕੱਟ ਦੇਣੇ ਜਾਂਦੇ ਆ ਅਸੀਂ। ਆਹ ਸਿੱਧੀ ਚੜਾਈ, ਵਿਊ ਚੈੱਕ ਕਰੋ ਆਲੇ ਦੁਆਲੇ, ਆਹ ਜੰਗਲਾਂ ਵਿੱਚੋਂ।
ਓਏ ਬਲਬ ਨਹੀਂ ਲਾ ਕੇ ਜਾਣੇ ਜੰਗਲ ਚੋਂ।
ਕਿੱਥੇ ਮਤਲਬ।
ਓਏ।
ਸਾਡੇ ਕਾਲੀਆਂ ਮਾਤਾ।
ਕਾਲ ਕੇ ਗੱਲ ਕਰ, ਸਿਰ ਤੇ ਤੈਨੂੰ ਝੁਕਾਣਾ ਪਏਗਾ ਪਾਪੀਆ। ਇੱਕ ਦਿਨ ਮਾਂ ਨੈਣਾ ਦੇਵੀ ਦੇ ਚਰਨਾਂ ਉੱਤੇ।
ਚੱਲ ਓਏ, ਆਪਣਾ ਕੰਮ ਕਰ। ਚੱਲ ਲੰਗਿਆ ਆਇਆ ਤਾਂ।
What have you?
ਲਾਲ ਸੂਹਾ ਚੋਲਾ, ਅੱਠਾਂ ਬਾਹਾਂ ਵਿੱਚ ਚੂੜਾ, ਸਿਰ ਕਿੰਨਾ ਸੋਹਣਾ ਮੁਕਟ ਸਜਦਾ। ਕਿੰਨੀ ਸੋਹਣੀ ਲੱਗੇ ਤੇਰੀ ਸ਼ੇਰ ਦੀ ਸਵਾਰੀ, ਸਾਡਾ ਤੱਕ ਤੱਕ ਦਿਲ ਨਹੀਂ ਰੱਜਦਾ। ਜਾ ਕੇ ਸੁੱਚਾ ਤੇਰਾ ਦਰ ਅੰਬਰਾਣੀਏ ਨੀ, ਝੰਡੇ ਤੇਰੇ ਝੂਲਦੇ ਨੇ ਲਾਲ। ਮੇਲਾ ਮਈਆ ਦਾ, ਮੇਲਾ ਮਈਆ ਦਾ, ਆਉਂਦਾ ਏ ਹਰ ਸਾਲ। ਉਹ ਲੋਕੀ ਨੱਚਦੇ ਨੇ, ਉਹ ਲੋਕੀ ਨੱਚਦੇ ਨੇ, ਦਰ ਤੇ ਖੁਸ਼ੀਆਂ ਨਾਲ। ਉਹ ਮੇਲਾ ਮਈਆ ਦਾ, ਮੇਲਾ ਮਈਆ ਦਾ।
ਚੱਲ।